ਸਾਥੀਓ, ਜੈ ਭੀਮ, ਜੈ ਭਾਰਤ, ਨਮੋ ਬੁੱਧਾਏ। ਦਾਸ ਰਾਮ ਜੀ ਦਾਸ ਗੰਨਾ ਪਿੰਡ ਤੋਂ ਲੋਕ ਇਨਸਾਫ ਮੰਚ ਆਗੂ, ਔਰ ਚੌਦਾਂ ਅਪ੍ਰੈਲ ਨੂੰ ਜਰਨੈਲ ਫਿਲੌਰ ਜੀ ਦੀ ਪ੍ਰਧਾਨਗੀ ਹੇਠ ਸੰਵਿਧਾਨ ਬਚਾਊ ਚੇਤਨਾ ਮਾਰਚ ਕੱਢਿਆ ਜਾ ਰਿਹਾ ਹੈ, ਜਿਸ ਵਿੱਚ ਮੈਂ ਆਪਣੇ ਪਿੰਡ ਵੱਲੋਂ ਪੂਰਾ ਵੱਧ ਤੋਂ ਵੱਧ ਜਥਾ ਲੈ ਕੇ ਇਸ ਚੇਤਨਾ ਮਾਰਚ ਵਿੱਚ ਸ਼ਾਮਲ ਹੋਵਾਂਗਾ। ਔਰ ਜੋ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਚਰਿੱਤਰਾਂ ਨਾਲ ਚਿੱਤਰ ਚਿੱਤਰਾਂ ਨਾਲ ਛੇੜਛਾੜ ਹੋ ਰਹੀ ਹੈ, ਇਹ ਕਿਤੇ ਨਾ ਕਿਤੇ ਉਹ ਜਿਵੇਂ ਕਿਤੇ ਕਹਿੰਦੇ ਹੁੰਦੇ ਹਨ ਕਿ "ਸਵਾਸ ਸਵਾਸ ਮੇਂ ਖੁਦਾ ਵਸਾ ਹੈ, ਰੋਮ ਰੋਮ ਮੇਂ ਰਾਮ, भोले भाले लोगों का झगड़े से क्या काम, कब मंदिर से मस्जिद लड़ता, कब गीता से कुरान, लोग सेक रहे हैं रो, अपनी रोटियां लेकर इनका नाम।" ਤੋ ਅੱਜ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਚਿੱਤਰਾਂ ਨੂੰ ਲੈ ਕੇ ਸਿਆਸਤ ਕੀਤੀ ਜਾ ਰਹੀ ਹੈ ਔਰ ਸਿਆਸੀ ਲੋਕੀ ਆਪਣੀਆਂ ਰੋਟੀਆਂ ਸੇਕ ਰਹੇ ਨੇ। ਤੋ ਇਸ ਸੰਵਿਧਾਨ ਬਚਾਊ ਚੇਤਨਾ ਮਾਰਚ ਰਾਹੀਂ ਕਾਮਰੇਡ ਫਿਲੌਰ ਜੀ ਰਾਹੀਂ ਲੋਕਾਂ ਨੂੰ ਸੰਵਿਧਾਨ ਪ੍ਰਤੀ ਜਾਗਰੂਕ ਕੀਤਾ ਜਾਏਗਾ। ਔਰ ਜੋ ਬਾਬਾ ਸਾਹਿਬ ਦੀ ਸੋਚ ਸੀ ਕਿ ਬਾਬਾ ਸਾਹਿਬ ਦੀ ਸੋਚ ਝੌਂਪੜੀ ਝੌਂਪੜੀ ਤੱਕ ਨਹੀਂ, ਖੋਪੜੀ ਖੋਪੜੀ ਤੱਕ ਪਹੁੰਚਾਣੀ ਹੈ। ਇਸ ਲਈ ਸਾਰੇ ਹੀ ਤਹਿਸੀਲ ਫਿਲੌਰ ਦੇ ਜਿੰਨੇ ਵੀ ਪਿੰਡ ਹਨ, ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ, ਜੋ ਆਪਣੇ ਆਪ ਨੂੰ ਬਾਬਾ ਸਾਹਿਬ ਦਾ ਪੈਰੋਕਾਰ ਸਮਝਦਾ ਹੈ, ਜਿਹੜੇ ਸਿਆਸੀ ਲੀਡਰ ਬਾਬਾ ਸਾਹਿਬ ਨੂੰ ਉਹਨਾਂ ਦੇ ਜਨਮ ਦਿਨ ਤੇ ਆ ਕੇ ਸ਼ਰਧਾਂਜਲੀ ਦਿੰਦੇ ਹਨ, ਉਹਨਾਂ ਨੂੰ ਦਾਸ ਬੇਨਤੀ ਕਰੇਗਾ ਕਿ ਸਾਰੇ ਹੀ ਇਸ ਸੰਵਿਧਾਨ ਬਚਾਊ ਜਿਹੜਾ ਮਾਰਚ ਹੈ, ਇਹਦੇ ਵਿੱਚ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਉਣ। ਜੈ ਭੀਮ, ਜੈ ਭਾਰਤ ਜੀ।